ਗਾਲ ਨਹੀਂ ਕੱਢਣੀ ਯਾਰ।
ਐ ਨਿਕਲਦਾ ਫੇਰ ਬੰਦੇ ਦਾ। ਨਹੀਂ ਤਾਂ ਗੱਲਾਂ ਖਵਾਈ ਜਾਂਦੇ ਨੇ ਮੂੰਹ ਤੇ ਗਾਲਾਂ ਕੰਡ ਓਹਲੇ। ਗੱਲ ਓਏ ਮੂੰਹ ਤੇ ਕਰੇ। ਗੱਲ ਐ, ਇਹਨੂੰ ਮਰਦ ਗਿਣਿਆ ਜਾਂਦਾ ਐ ਕਿਤੇ ਵੀ ਭਾਵੇਂ। ਤੂੰ ਆਹ ਮਰਦੀ ਖੱਟਣੀ ਬਹੁਤ ਔਖੀ ਏ ਨੇਕੀ। ਹੈਂ?
ਸਹੀ ਗੱਲ ਐ।
ਹਾਂ, ਤੂੰ ਆ ਫੇਰ ਐਵੇਂ ਲੱਗਾ ਕਿੰਨਾ ਬਿੱਟੂ ਦਾ। ਜਿਹੜੀ ਆਵਾ ਜਿੱਥੇ ਵਰਤੇ ਆ, ਉੱਥੇ ਜੀ ਨਹੀਂ ਯਾਰ ਕਰਦਾ ਪਿਛਾਂਹ। ਨਾ ਤੋਰਤਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਹੈ ਕਿ ਆਪਾਂ ਅੱਜ ਪਨੀਰੀ 'ਚੋਂ ਗੰਦ ਵਗੈਰਾ ਕੱਢਣ ਲੱਗੇ, ਜਿੱਦਾਂ ਕਿ ਘਾਹ ਘੂਹ ਵਗੈਰਾ ਹੋ ਜਾਂਦਾ। ਤੇ ਦੂਸਰਾ ਕਿ ਆਪਾਂ ਪਰਸੋਂ ਤੱਕ ਝੋਨਾ, ਵੈਸੇ ਤਾਂ ਕੱਲ੍ਹ ਨੂੰ ਸ਼ੁਰੂਆਤ ਕਰਨੀ ਆ। ਦੇਖੋ ਤੁਹਾਨੂੰ ਦਿਖਾਉ, ਉਹ ਥੋੜ੍ਹਾ ਪਾਣੀ ਇੰਨਾ ਕੁ ਛੱਡਿਆ, ਯਾਨੀ ਕਿ ਲਾਈਟ ਚਲੀ ਗਈ ਆ ਤੇ ਹੁਣ ਰਾਤ ਨੂੰ ਭਰਾਂਗੇ ਆਪਾਂ ਇਹਨੂੰ, ਲਾਈਟ ਆਊਗੀ। ਆ ਦੇਖੋ ਜੀ, ਆਪਾਂ ਇਹਦੇ 'ਤੇ ਸਪਰੇਅ ਕੀਤੀ ਆ ਨੋਮਨੀ ਗੋਲਡ ਦੀ, ਗੋਲਡ ਕਿ ਪਤਾ ਨਹੀਂ ਕਿਹੜੀ ਵੱਜਦੀ ਆ ਉਹ, ਉਹਨਾਂ ਨੇ ਦੇਤੀ ਹੋਰ ਆ। ਦੇਖੋ, ਆ ਦੇਖੋ ਢੇਰ ਤੁਹਾਨੂੰ ਪਹਿਲੇ ਤਾਂ ਦਿਖਾਉਂਦੇ ਕਿੰਨੇ ਪਿੱਛੇ ਲੱਗੇ ਪਏ ਸੁਆਂਗ ਦੇ ਪਨੀਰੀ ਦੇ ਵਿੱਚ। ਉਹ ਚੈੱਕ ਕਰੋ, ਇਹ ਸਵੇਰ ਦੇ ਬੰਦੇ ਲੱਗੇ ਆ। ਉਧਰ ਪਿੱਛੇ ਉਹ 10 ਮਰਲੇ ਪਰੇ ਕੱਢਿਆ ਪਿਆ, 10ਾਂ ਚੋਂ ਆਹ, ਤੇ ਬਾਕੀ ਇੱਧਰ ਤੁਹਾਨੂੰ ਦਿਖਾਉਂਦੇ ਵਿੱਚ ਕਿੰਨਾ ਗੰਦ ਖੜਿਆ। ਆ ਦੇਖੋ ਸੁਆਂਗ ਵਗੈਰਾ ਬਹੁਤ ਖੜਿਆ ਇੱਥੇ। ਤੇ ਬਾਕੀ ਆਪਾਂ ਸ਼ਿੰਦੂ ਨਾਲ ਗੱਲ ਕਰਦੇ ਆਂ। ਇੱਧਰ ਸ਼ਿੰਦੂ ਮੂੰਹ ਕਰ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਇੱਧਰ ਮੂੰਹ ਕਰ।
ਹੈਂ?
ਇੱਧਰ ਮੂੰਹ ਕਰ, ਕੈਮਰਾ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਇਹ ਦੱਸ ਕਿ ਦੂਜਾ ਕਦੋਂ ਦਾ ਲੱਗਾ ਗੰਦ ਕੱਢਣ ਦੇ ਚੋਂ?
ਇਹ ਘੰਟਾ ਹੀ ਹੋਇਆ ਬਸ, ਘੰਟਾ ਹੋਇਆ, ਫੇਰ ਗਿਆ।
ਤੂੰ ਘੰਟਾ ਦੱਸੀ ਜਾਏਂਗਾ ਤੇ ਫਿਰ ਆਪਾਂ ਤਾਂ ਸਪਰੇਅ ਜਿਹੜੀ ਕੀਤੀ ਆ, ਹੈ, ਤੂੰ ਘੰਟਾ ਹੀ ਦੱਸੀ ਜਾਣਾ ਤੇ ਮੈਨੂੰ ਤਾਂ ਲੱਗਦਾ ਤੂੰ ਸਵੇਰ ਦਾ ਲੱਗਾ।
ਨਹੀਂ, ਘੰਟਾ ਹੀ ਹੋਇਆ, ਮੈਂ ਐਵੇਂ ਝੂਠ ਨਹੀਂ ਮਾਰਦਾ। ਘੰਟਾ ਅੱਗੇ ਲਾ ਇੱਕ ਦਿਨ ਤੇ ਘੰਟਾ ਅੱਜ।
ਅੱਛਾ, ਕੱਢਤਾ ਹੀ।
ਜਿਵੇਂ ਮੂੰਹ ਦਿਸਦਾ ਕਿ ਨਹੀਂ?
ਹਾਂ, ਇਹ ਤਾਂ ਹੈ। ਤੇ ਇਹਦੇ ਮੈਂ ਸੁਣਿਆ ਸਪਰੇਅ ਵੀ ਕੀਤੀ ਸੀ ਤੁਸੀਂ ਕੋਈ ਗੰਦ ਵਾਲੀ, ਕੀਤੀ ਸੀ ਕੋਈ?
ਕੀਤੀ ਦਾ ਸੀ, ਉਹਨੇ ਥੋੜ੍ਹਾ ਬਹੁਤਾ ਅਸਰ ਹੀ ਵਿਖਾ ਲਿਆ।
ਕਿਵੇਂ?
ਤੈਨੂੰ ਤਾਂ ਹੁਣ ਪਤਾ ਹੀ ਹੈ ਸਾਰਾ।
ਨਹੀਂ, ਕੰਮ ਨਹੀਂ ਕੀਤਾ ਉਹਨੇ ਸਪਰੇਅ ਨੇ?
ਨਾ, ਨਾ, ਨਾ।
ਬਿਲਕੁਲ ਨਹੀਂ ਕੀਤਾ, ਕੀਤਾ ਸੀ?
ਮੈਂ ਨਹੀਂ ਕੀਤਾ ਹੀ ਨਹੀਂ ਯਾਰ।
ਜਮਾ ਹੀ ਨਹੀਂ?
ਉਸੇ ਵਾਹ ਉਹਨੇ ਮਾਰਿਆ ਇਹ।
ਅੱਛਾ, ਉਹਦੇ ਚੱਕਰਾਂ ਦੇ ਵਿੱਚ ਤੁਸੀਂ ਪੱਟਿਆ ਵੀ ਨਹੀਂ ਵਿੱਚੋਂ?
ਨਾ, ਨਾ, ਵੀ ਉਹ ਗੋਲਡ ਕੀਤੀ ਅਸੀਂ।
ਕਿਹੜੀ ਗੋਲਡ ਕੀਤੀ ਹੈ?
ਉਹ ਵੱਜਦੀ ਐਮਨੋ ਗੋਲਡ ਜੀ।
ਐਮਨੋ ਗੋਲਡ ਹੈ। ਹਾਂ। <laughs> ਨਾ ਹੀ ਸੱਦਣਾ ਉਹਦਾ।
ਉਹ ਮੈਂ ਤਾਂ ਕਈਆਂ ਬੰਦਿਆਂ ਨੂੰ ਪੁੱਛਦਾ ਰਿਹਾ।
ਇੱਧਰ ਮੂੰਹ ਕਰ, ਹਾਂ, ਉਧਰ ਕੀ ਆ, ਇੱਧਰ ਮੂੰਹ ਕਰਕੇ ਦੱਸ।
ਉਹ ਮੇਰਾ ਤੂੰ ਸ਼ੋਅ ਨਾ ਜਾ ਕੇ ਕਰ, ਉਹ ਨਾ ਨਿੱਝਰਾਂ ਸ਼ਿੰਦੂ ਦਾ ਕਿੱਥੇ ਨਾਂ ਲਈ
ਹਾਂ, ਇਹ ਤਾਂ ਤੇ ਵੈਸੇ ਬਾਈ ਜੀ, ਇਹਨਾਂ ਬੰਦੇ ਦਾ ਜ਼ੋਰ ਬਹੁਤ ਚੱਲਦਾ।
ਦੁਨੀਆ ਨੂੰ ਤਾਂ ਉਂਝ ਹੀ ਪਤਾ ਹੈ।
ਇਹਦਾ ਜ਼ੋਰ ਬਹੁਤ ਚੱਲਦਾ ਬੰਦੇ ਦਾ, ਇਹ ਨਹੀਂ ਕਿ ਇਹ ਐਵੇਂ ਤੁਰਿਆ ਫਿਰਦਾ।
ਨਾ, ਨਾ, ਤੂੰ ਨਾਂ ਲਏਗਾ, ਤੈਨੂੰ ਪੁਲਿਸ ਵੀ ਕੁਰਸੀਆਂ ਛੱਡ ਜੇਗੀ।
ਪਹਿਲਾਂ ਆਪਣਾ ਪਿੰਡ ਦੱਸੀਂ, ਪਿੰਡ ਕਿਹੜਾ ਆਪਣਾ?
ਆਪਣਾ ਨਿੱਝਰ।
ਖਾਸ ਹੀ ਕਿ ਨਾਲ ਲਾਗੇ ਤਾਗੇ ਕੋਈ ਹੋਰ?
ਨਿੱਝਰ, ਨਿੱਝਰ ਖਾਸ।
ਅੱਛਾ।
ਜਿੱਥੇ ਵੀ ਨਾਂ ਲਏਗਾ, ਉੱਥੇ ਤੈਨੂੰ ਆਪੇ ਘਰੇ ਲੈ ਕੇ ਜਾਣਗੇ।
ਵੀ ਸ਼ਿੰਦੂ ਇੱਥੇ ਰਹਿੰਦਾ।
ਨਿੱਝਰਾਂ ਵਾਲਾ, ਹਾਂ।
ਨਿੱਝਰਾਂ ਵਾਲਾ ਛਿੰਦੂ ਐ ਆਖਣਗੇ, ਉਹ ਨਹੀਂ ਫਲਾਣਾ।
ਇੱਧਰ ਨੂੰ ਮੂੰਹ ਕਰ, ਮੂੰਹ ਤਾਂ ਤੂੰ ਪਰੇ ਨੂੰ ਕੀਤੀ ਖੜਾ, ਫਿਰ ਇਵੇਂ ਕਿਵੇਂ ਪਤਾ ਲੱਗੂ ਕੌਣ ਬੋਲਦਾ ਹੈ, ਗੇਲਾ ਬੋਲਦਾ ਕਿਵੇਂ? ਗੇਲਾ ਦੱਸੂਗਾ ਵੀ ਗੇਲਾ ਨੇ ਸਪਰੇਅ ਕੀਤੀ ਸੀ ਕੋਈ ਇਹਦੇ?
ਕੀਤੀ ਹੈ।
ਕਿਹੜੀ ਕੀਤੀ ਸੀ ਸਪਰੇਅ?
ਨੋਵਾ ਗੋਲਡ।
ਨੋਵਾ? ਤੇ ਇਹਦੇ ਚ ਹੋਰ ਨਹੀਂ ਆਉਂਦਾ, ਇੱਕ ਨੋਮਨੀ ਗੋਲਡ ਵੀ ਆਉਂਦੀ ਹੈ।
ਗੋਲਡ ਆਉਂਦੀ ਹੈ।
ਉਹਦੀ ਬਜਾਏ ਤੈਨੂੰ ਨੋਵਾ ਗੋਲਡ ਦੇ ਦਿੱਤੀ ਉਹਨਾਂ ਨੇ, ਹਨਾ?
ਗੋਲਡ ਦਿੱਤੀ।
ਉਹਦੇ ਕਰਕੇ ਗੰਦ ਨਹੀਂ ਮਰਿਆ ਇਹਦੇ, ਮੈਂ ਸੁਣਿਆ। ਹਾਂ?
ਨਹੀਂ ਮਰਿਆ।
ਕਿ ਤੁਹਾਡਾ ਕੋਈ ਪਾਣੀ ਪੂਣੀ ਦਾ ਚੱਕਰ ਰਹਿ ਗਿਆ?
ਨਹੀਂ, ਪਾਣੀ ਦਾ ਮਿੱਠਾ ਸਾਡਾ ਬਹੁਤ।
ਨਹੀਂ, ਪਾਣੀ ਜਿੱਦਾਂ ਕਿ ਵੀ ਪਾਣੀ ਵੱਧ ਘੱਟ ਪੈ ਗਿਆ, ਦਵਾ ਘੱਟ ਪੈ ਗਈ ਹੋਵੇ ਟੈਂਕੀ ਤੇ।
ਦੋ ਟੈਂਕੀਆਂ ਲਾਈਆਂ ਕਨਾਲ ਥਾਂ ਨੂੰ।
ਅੱਛਾ, ਤੇ ਨਹੀਂ ਗੱਲ ਨਹੀਂ ਬਣੀ?
ਨਹੀਂ ਮਰਿਆ।
ਤੇ ਉਹਨਾਂ ਨੂੰ ਤੁਸੀਂ ਦੱਸਿਆ ਨਹੀਂ ਕਿ ਆਹ ਦੇਖੋ ਜੀ ਅਸੀਂ
ਦੱਸਿਆ ਉਹਨਾਂ ਨੂੰ, ਉਹ ਆਂਹਦੇ ਹੌਲੀ ਹੌਲੀ ਮਰੇਗਾ।
ਹੌਲੀ ਹੌਲੀ ਕਿਵੇਂ ਮਰਨਾ, ਉਦੋਂ ਤਾਂ ਝੋਨਾ ਲੱਗਣ ਵਾਲਾ ਹੋ ਜਾਣਾ।
ਝੋਨਾ ਸਾਡਾ ਵਿੱਚ ਪਿਆ ਹੈ।
ਤੇ ਹੁਣ ਦੁਬਾਰਾ ਉਹਨਾਂ ਦੱਸਣਾ ਸੀ ਬਾਈ, ਉਹ ਤਾਂ ਹਰਾ ਵੀ ਹੋ ਗਿਆ, ਤੁਸੀਂ ਆਂਹਦੇ ਹੌਲੀ ਹੌਲੀ ਮਰੂਗਾ, ਤਾਂ ਹੋਰ ਵੀ ਵੱਡਾ ਵੱਡਾ ਹੋ ਗਿਆ।
ਆਖਿਆ ਉਹਨਾਂ ਨੇ, ਆਂਹਦੇ ਵੇਟ ਕਰੋ।
ਅੱਛਾ, ਵੇਟ ਹੁਣ ਕਿੰਨੀ ਕਰਾਂਗੇ ਇਹਨੂੰ?
ਹਾਂ, ਝੋਨਾ ਲੱਗਣ ਲੱਗ ਪਿਆ।
ਵੀ ਮੇਰੇ ਹਿਸਾਬ 'ਚ ਤਾਂ ਐਂ ਲੱਗਦਾ ਕਿ ਉਹਨਾਂ ਨੇ ਗੰਦ ਮਾਰਨ ਬਜਾਏ ਤਾਕਤ ਵਾਲੀ ਦਵਾ ਦਿੱਤੀ, ਵੀ ਸਵਾਂਗ ਹੋਰ ਵੱਡਾ ਹੋ ਗਿਆ।
ਅਸੀਂ ਲੱਗੇ ਆ 12-1 ਵਜੇ ਦੇ ਤੇ ਮਗਰ ਵੇ ਢਿੱਗ ਚੜ੍ਹੇ ਪਏ।
ਤੇ ਬੰਦਾ ਤੇਰੇ ਤਾਂ ਕਹਿੰਦਾ ਸਾਨੂੰ ਘੰਟਾ ਹੀ ਹੋਇਆ ਜੀ।
ਇਹ ਫਿਰ ਆਇਆ ਹੋਣੇ ਨਾ ਇਹਨੂੰ।
ਅੱਛਾ, ਵੀ ਯਾਨੀ ਕਿ ਘਰੇ ਸੁੱਤਾ ਰਿਹਾ, ਯਾਨੀ ਹੁਣ ਆਇਆ।
ਸੌਣ ਦਾ ਟਾਈਮ ਕਿੱਥੇ ਆ?
ਹੈਂ ਸਿੰਧੂ?
ਲੋਕੀ ਸੌਂ ਜਾਂਦੇ, ਮੈਂ ਇੱਥੇ ਹੀ ਹਾਂ।
ਇੱਧਰ ਮੇਰੇ ਵੱਲ ਮੂੰਹ ਕਰ। ਤੂੰ ਫਿਰ ਸੁੱਤਾ ਰਿਹਾ, ਮੈਨੂੰ ਲੱਗਦਾ ਹੁਣ ਆਇਆ ਸਵੇਰ ਦਾ।
ਨਹੀਂ ਸੌਂਦਾ।
ਇਹ ਆਂਹਦਾ ਮੈਂ ਸਵੇਰ ਦਾ ਲੱਗਾ ਗਰਮੀ ਲਾਂਦਾ।
ਨਹੀਂ, ਮੈਂ ਤਾਂ ਆ ਹੀ ਗਿਆ।
ਤੇ ਹੁਣ ਕਦੋਂ ਪਾਣੀ ਸ਼ੁਰੂ ਕਰਨਾ, ਛੱਡਣਾ ਕਦੋਂ ਆ?
ਆ ਪਨੀਰੀ ਖਾਤਰ ਹੀ ਖੜੇ ਹਾਂ ਭਰਾਵਾ।
ਨਹੀਂ, ਹੁਣ ਤੂੰ ਮੇਰਾ ਥੋੜਾ ਛੱਡਿਆ ਹੀ, ਹੁਣ ਭਰੇਗਾ ਕਿ?
ਭਰਾਂਗੇ ਜੀ, ਨੀਂਦ ਕਿੱਥੇ ਆਉਂਦੀ ਏ? ਉਹ ਤਿਆਰੀ ਕਿਉਂ ਤੂੰ ਜਿਵੇਂ ਆਹਨਾ ਕਿ ਨਹੀਂ, ਇੱਕ ਬੰਨੇ।
ਇੱਕ ਬੰਨੇ ਕਿਵੇਂ?
ਜਿਨ੍ਹਾਂ ਦਾ ਰਿਕਾਰਡ ਚੱਲਦਾ ਹੋਵੇ, ਉਹ ਫੇਲ ਹੋ ਜਾਣ, ਮਗਰ ਰਹਿ ਜਾਣ, ਤੇ ਅਸਰ ਤਾਂ ਪੈਂਦਾ ਹੀ ਏ।
ਇਹ ਤਾਂ ਹੈ, ਸਹੀ ਗੱਲ ਹੈ।
ਆਹ। ਜਿਨ੍ਹਾਂ ਦਾ ਰਿਕਾਰਡ ਕਾਇਮ ਹੋਵੇ, ਹਾਂ, ਤੇ ਜਿਨ੍ਹਾਂ ਦਾ ਨਾ ਹੋਵੇ, ਤੇ ਅਸਰ ਨਹੀਂ ਪੈਂਦਾ? ਤੂੰ ਆਖੇਂਗਾ ਗੱਲਾਂ ਦਾ।
ਹਾਂ, ਸਹੀ ਗੱਲ, ਪੈਂਦਾ, ਹੋਰ ਕੀ ਹੈ। ਕੰਮ ਵੈਸੇ ਸਿੰਧੂ ਤੂੰ ਬਹੁਤ ਕੀਤਾ ਆਪਣੀ ਜ਼ਿੰਦਗੀ 'ਚ ਨਾ, ਬੜਾ ਕੰਮ ਕੀਤਾ ਤੂੰ। ਕੰਮ ਤਾਂ ਹਨੇਰੀਆਂ ਲਿਆ ਤੀਆਂ।
ਬੇਈਮਾਨੀ ਨਾਲ ਨਹੀਂ ਕੀਤਾ।
ਹਾਂ।
ਜਿੱਥੇ ਲੱਤ ਲਾ ਤੀ ਏ, ਉਹਨੇ ਇਸ ਬੰਦੇ ਨੇ ਕਿਸੇ ਨੇ ਸਿਰ ਨਹੀਂ ਚੱਕਣਾ, ਜੋ ਮੈਂ ਗੱਲ ਆਖਤੀ। ਅੱਛਾ। ਤੂੰ ਆਹ ਵੀ ਹੁੰਦਾ ਹੀ।
ਗੱਲ ਤੇਰੀ 'ਚ ਤੰਤ ਵੀ ਹੈਗਾ ਨਾ, ਐਵੇਂ ਦੀ ਗੱਲ ਥੋੜ੍ਹੀ।
ਜੁਰਤ ਹੈ।
ਜਿੱਦਾਂ, ਹਾਂ, ਜੁਰਤ ਵੀ, ਜਿੱਦਾਂ ਹੁਣ ਜ਼ਮੀਨ ਦੇ ਵਿੱਚ ਤੰਤ ਹੁੰਦੇ ਨਾ, ਉਹ ਹਿਸਾਬ ਵੀ ਤੇਰੇ ਗੱਲ ਵਿੱਚ ਤੰਤ ਹੁੰਦਾ ਕੋਈ
ਜਿਹੜੇ ਬੰਦੇ ਨੂੰ ਮੈਂ ਗੱਲ ਸਵਾਰ ਸਮਝਾਤੀ, ਆਂਢ ਗੁਆਂਢ ਉਹਨੇ ਇਹ ਨਹੀਂ ਆਖਣਾ ਮੈਂ ਆਹ ਕਰਾਂਗਾ, ਉਹਨੇ ਪਿਛਾਂਹ ਜਾਣਾ।
ਹਾਂ, ਵੀ ਬੰਦਾ ਸੱਚਾ, ਇਹਨੇ ਗੱਲ ਸਹੀ ਕੀਤੀ ਆ।
ਸਹੀ ਕੀਤੀ ਏ ਵੀ ਤਰੀਕੇ ਦੇ ਨਾਲ।
ਹਾਂ, ਇਹ ਤਾਂ ਹਾਂ, ਵੀ ਠੰਡੇ ਦਿਮਾਗ ਨਾਲ ਗੱਲ ਕਰਨੀ ਆ।
ਲੜਨਾ ਵੀ ਨਹੀਂ, ਤਰੀਕੇ ਨਾਲ। ਜਾ ਕੇ ਦੱਸਣਾ ਹੈ ਵੀ ਇਹ ਬੰਦਾ ਐਵੇਂ ਆ।
ਗੱਲ ਕਰਨੀ ਵੀ ਲੜਨ ਵਾਲੀ ਕਰਨੀ ਠੰਡੇ ਦਿਮਾਗ ਨਾਲ ਆ, ਹਨਾ?
ਠੰਡੇ ਨਾਲ।
ਹਾਂ, ਕਰਨੀ ਲੜਨ ਵਾਲੀ ਆ।
ਉਹਨੇ ਫਿਰ ਕੋਲੇ ਵੀ ਆਉਣਾ, ਮੇਰੀ ਗੈਲ ਛੁਡਾ।
ਹਾਂ, ਇਹ ਤਾਂ ਹੈ ਸਹੀ ਗੱਲ, ਬੜੀ ਔਖੀ ਗੈਲ ਛੁਡਾਉਣੀ ਪੈਂਦੀ ਸਿੱਧੂ ਕੋਲੋਂ। ਇਹ ਤਾਂ ਗੱਲ ਇਹ ਤੇਰੀ ਵਾਕਿਆ ਮੰਨਣ ਵਾਲੀ ਆ।
ਯਾਰ।
ਇਹ ਬਾਈ ਆਪਾਂ ਤੁਹਾਨੂੰ ਦੱਸਦੇ, ਇਹਨਾਂ ਨੇ ਨੋਮਨੀ ਗੋਲਡ ਆਉਂਦੀ ਇੱਕ ਦਵਾਈ, ਉਹ ਕਰਨੀ, ਉਹਦੇ ਬਜਾਏ ਉਹਨਾਂ ਨੇ ਨੋਵਾ ਗੋਲਡ ਦੇ ਦਿੱਤੀ, ਉਹਦੇ ਕਰਕੇ ਗੰਦ ਨਹੀਂ ਮਰਿਆ, ਯਾਨੀ ਕਿ ਸਵਾਂਗ ਬਹੁਤ ਜ਼ਿਆਦਾ ਖੜਾ, ਅੱਧੀ ਪਨੀਰੀ, ਅੱਧਾ ਸਵਾਂਗ ਹੋਊਗਾ ਮੇਰੇ ਹਿਸਾਬ 'ਚ। ਵੀ ਜੇ ਦੇਖੋ ਹੁਣ ਤੁਹਾਨੂੰ ਢੇਰ ਦਿਖਾਈਏ, ਢੇਰ ਦੇਖ ਲਓ ਕਿੱਡੇ ਕਿੱਡੇ ਲੱਗੇ ਆ ਸਾਹਮਣੇ, ਤੁਹਾਨੂੰ ਚੈੱਕ ਕਰਾਉਂਦੇ। ਇੱਧਰ ਦੇਖੋ ਤੁਸੀਂ, ਇੱਕ ਉਹ ਲੱਗਿਆ, ਦੇਖੋ ਆ ਕਿੰਨਾ ਇੱਧਰ ਨੂੰ ਸਾਰੇ ਆ ਵਿੱਚੋਂ ਪਨੀਰੀ ਦੇ ਗੰਦ ਹੀ ਕੱਢਿਆ ਯਾਨੀ ਕਿ।
ਤੇ ਉਹ ਕਹਿੰਦੇ ਵੀ ਅਜੇ ਵੇਟ ਕਰੋ, ਹੋਰ ਵੇਟ ਕਰੋ, ਵੀ ਹੋਰ ਵੇਟ ਕਰੋ ਤੁਸੀਂ, ਗੰਦ ਮਰੂਗਾ। ਦੇਖੋ ਜੀ, ਗੰਦ ਤਾਂ ਮਰਿਆ ਨਹੀਂ ਤੇ ਪਨੀਰੀ ਵੱਡੀ ਹੋ ਗਈ, ਝੋਨੇ ਦਾ ਟਾਈਮ ਹੋ ਗਿਆ ਉੱਪਰੋਂ ਲਾਉਣ ਦਾ। ਤੇ ਬਿਲਕੁਲ ਵੀ ਗੰਦ ਨੂੰ ਦੇਖੋ ਤੁਹਾਨੂੰ, ਆਹ ਦੇਖੋ, ਇਹਨੂੰ ਬਿਲਕੁਲ ਵੀ ਅਸਰ ਨਹੀਂ ਹੋਇਆ ਦਵਾਈ ਦਾ। ਤੇ ਇਹਨਾਂ ਨੇ ਵੈਸੇ ਫੋਨ ਕਰਕੇ ਆਖਿਆ ਵੀ ਉਹਨਾਂ ਨੂੰ ਕਿ ਬਾਈ ਜੀ, ਆ ਕੇ ਇੱਕ ਵਾਰ ਚੈੱਕ ਕਰੋ ਵੀ ਗੰਦ ਨਹੀਂ ਮਰਿਆ ਬਿਲਕੁਲ ਪਨੀਰੀ ਦੇ ਵਿੱਚ। ਤੇ ਉਹ ਕਹਿੰਦੇ ਅਸੀਂ ਆਵਾਂਗੇ ਤੇ ਪੁੱਛਦੇ, ਆਇਆ ਕਿ ਨਹੀਂ ਆਏ ਵੇਖਣ? ਨਹੀਂ ਆਏ ਵੇਖਣ। ਹਾਂ, ਆਹ ਦੇਖੋ ਕਿੱਡੇ ਕਿੱਡੇ ਢੇਰ ਕੱਢ ਕੇ ਲਈ ਆਉਂਦਾ ਗੁਰਮੇਲ ਸਿੰਘ। ਤੇ ਜੇਕਰ ਏਦਾਂ ਕਿ ਝੋਨੇ ਵਿੱਚ ਗਲਤੀ ਨਾਲ ਹੋ ਜਾਂਦਾ, ਫਿਰ ਵੀ ਤਾਂ ਕਿੰਨਾ ਨੁਕਸਾਨ ਸੀ ਆਪਣਾ। ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਉਹਨਾਂ ਸੁਣਾ ਸਰਪੰਚਾ, ਮੰਡੀ ਚੌਂਕ ਚ ਆਪਾਂ ਨੂੰ ਆਖਣਗੇ, ਤੂੰ ਲਾਲ ਹੋਇਆ।
ਨਹੀਂ ਵੀ ਛਿੰਦੂ ਦੀ ਚੜ੍ਹਤ ਬਹੁਤ ਹੈ, ਏਦਾਂ ਦੀ ਇਹਦੀ ਗੱਲ ਨਹੀਂ ਹੈਗੀ ਕਿ
ਥੋੜ੍ਹੀ ਬੇਲੀਆਂ ਵਾਲੀ ਸੱਟ ਮਾਰ ਗਈ।
ਹਾਂ, ਉਹ ਚਲੋ।
ਚੜ੍ਹਤ ਤਾਂ ਜਿੰਨੀ ਹੋਣੀ ਸੀ।
ਉਹ ਤਾਂ ਜਿੰਨੀ ਬੰਦਾ ਲਿਖਾ ਕੇ ਆਉਂਦਾ, ਆਪਾਂ ਨੂੰ ਪਤਾ ਉਨੀ ਓਨਾ ਹੀ।
ਦਰਵਾਜ਼ਾ ਖੁੱਲ੍ਹਾ 11-12 ਵਜੇ ਤੱਕ ਆਪਣਾ। ਕਈ ਬੂਹੇ ਮਾਰ ਲੈਂਦੇ, ਸਾਡਾ ਦਰਵਾਜ਼ਾ ਖੁੱਲ੍ਹਾ।
ਆ ਮਾੜਾ ਜਿਹਾ ਪੱਟੀ ਨਾਲ ਕਿ ਇਹਦੀ ਲੋੜ ਹੀ ਨਹੀਂ ਹੈ। ਉਹਨਾਂ ਹੁਣ ਡਬਲ ਆਵਾਜ਼ ਆਉਣ ਲੱਗ ਪਈ ਵਿੱਚ।
ਹਾਂ।
ਇੱਧਰ ਸਪੀਕਰ ਦੇ।
ਉਹ ਸਾਡਾ ਪਿੰਡ ਸੀ ਬੱਕਰੀਆਂ, ਮੇਰੇ ਚਾਚੇ ਨੇ ਆਖਣਾ। ਅੱਛਾ। ਇੱਥੇ ਬੰਦੇ ਨਹੀਂ ਜਨਾਨੀਆਂ, ਬੰਦੇ, ਮਰਦ ਨਹੀਂ ਹੈਗਾ।
ਤੇ ਮੇਰੇ ਉੱਥੇ ਜੋ ਢੇਰ ਲਾਏ ਤੇ ਉਹਦੇ ਵਿੱਚ ਵਾਹਣ ਮਾਰ ਚਲਾ ਕੇ ਝੋਨਾ ਲਾਣਾ ਹੈ ਕੱਲ੍ਹ ਨੂੰ।
ਉਹ ਕਰਾਂਗੇ ਨਾ। ਸਾਡਾ ਪਿੰਡ ਮਰਦ ਨਹੀਂ ਬੱਕਰੀਆਂ। ਤੇ ਉਹ ਤੁਹਾਡੇ ਯਾਰ ਹੁੰਦੇ ਆ ਬਸ, ਤੇ ਤੁਸੀਂ ਆਖਿਆ ਨਹੀਂ, ਤੁਸੀਂ ਕੋਲੇ ਹੀ ਰਹੇ ਜੇ, ਹੈ ਨਾ?
ਹਾਂ। ਨਹੀਂ, ਨਹੀਂ, ਐਂ ਤਾਂ ਨਹੀਂ ਹੈਗਾ, ਪਿੰਡ ਤਾਂ ਬਹੁਤ ਤਗੜਾ, ਪਿੰਡ ਤਾਂ ਬਹੁਤ ਵਧੀਆ ਬੰਦੇ, ਐਂ ਨਾ ਕਰ, ਬੱਕਰੀਆਂ ਨਾ ਕਰ।
ਭਾਈ ਯਾਰ, ਸਾਡੇ ਪਿੰਡ ਬੰਦਾ ਹੁਣ ਕੋਈ ਨਹੀਂ ਰਹਿ ਗਿਆ, ਬੱਕਰੀਆਂ ਫੇਰ ਮਗਰ ਨਹੀਂ ਖਲੋਣ ਵਾਲਾ। ਅੱਛਾ। ਤੇ ਕੋਲੇ ਗੱਲਾਂ ਸੁਣੀ ਜਾਣਗੇ। ਅੱਛਾ। ਸਾਡੇ ਵਰਗੇ ਆਖਣਾ ਮੈਂ ਖੜਾ ਏ ਫੁੱਟੀ ਦਾ ਪਛਾਟ। ਇਹਨੀ ਜੁਰਤ ਸੇ ਆਖਿਆ।
ਗਾਲ ਨਹੀਂ ਕੱਢਣੀ ਵਿੱਚ, ਵੀਡੀਓ ਵਿੱਚ ਆਪਾਂ ਗਾਲ ਨਹੀਂ ਕੱਢਣੀ।
ਛਿੱਤਰ ਖਾਂਦੇ ਨੇ ਪੰਚਾਇਤ ਚ। ਹਾਂ। ਐ ਆਖਣਾ ਨਾ, ਉਹਨੂੰ ਪਤਾ ਮਗਰ ਕਿੱਲਾ ਵੀ ਹੋਵੇਗਾ ਇਹਦਾ।
ਹਾਂ, ਇਹ ਤਾਂ ਉਹ ਨਹੀਂ। ਸਹੀ ਗੱਲ ਹੈ।
ਐਵੇਂ ਨਹੀਂ
ਤੂੰ ਵੈਸੇ ਨਾ ਗੱਲ ਕਰ, ਤਿੰਨ ਗਾਲਾਂ ਕੱਢ ਗਿਆ। ਹੈਂ? ਨਹੀਂ, ਨਹੀਂ, ਇਹ ਆਪਾਂ ਗਾਲਾਂ ਕੱਢਣੀਆਂ ਪੈਣਗੀਆਂ, ਕੱਢਣੀਆਂ ਪੈਣਗੀਆਂ। ਸਹੀ ਗੱਲ ਹੈ।
ਉਹਨਾਂ ਨੂੰ ਪਤਾ ਹੈ ਸਾਰਾ। ਹਾਂ, ਇਹ ਤਾਂ ਜਵਾਕ ਥੋੜ੍ਹਾ ਨੇ ਅੱਜ ਦੇ, ਭੇਤੀ ਨਹੀਂ ਵਿਚਾਰੇ।
ਤੇ ਹੁਣ ਮੇਰੀ ਗੱਲ ਸੁਣ, ਆਪਣਾ ਪੰਜਾਬ ਕਿੱਧਰ ਨੂੰ ਜਾ ਰਿਹਾ ਯਾਰ? ਲੋਕ ਕੰਮ ਹੀ ਨਹੀਂ ਹੈ, ਬੰਦੇ ਕੋਲ ਕੰਮ ਹੀ ਨਹੀਂ ਹੁੰਦੇ।
ਪੰਜਾਬ ਦੀ ਕਹਾਣੀ ਖਤਮ ਹੋ ਗਈ ਏ। ਢਿੱਡਾਂ ਨੂੰ ਲੋਕ ਆਪੋ ਆਪਣੋਂ ਪੈ ਗਏ।
ਇਹ ਤਾਂ ਢਿੱਡਾਂ ਦਾ ਪਹਿਲਾਂ ਕੰਮ।
ਕੋਈ ਸੱਜਣ ਨਹੀਂ ਰਹਿ ਗਿਆ, ਕੋਈ ਮਿੱਤਰ ਨਹੀਂ ਰਹਿ ਗਿਆ, ਅੰਨ੍ਹੀ ਚੱਟੇ ਤੇ ਅੰਨ੍ਹੀ ਪੀਹਵੇ। ਤੂੰ ਆਹ ਇੰਨੀਆਂ ਗੱਲਾਂ ਦਾ ਨਹੀਂ ਨਾ ਸਿੱਧੂ, ਸੱਚ ਹੈ ਨਾ? ਹਾਂ। ਕੋਈ ਨਹੀਂ ਕਿਸੇ ਦਾ।
ਇੰਨੀਆਂ ਗੱਲਾਂ ਕਿੱਥੋਂ ਲਿਆਣਾ ਤੂੰ?
ਆ ਯਾਰ, ਮਹਾਰਾਜ ਦੱਸਦਾ ਹੈ।
ਅੱਛਾ, ਟੀਵੀ।
ਦੁਨੀਆ ਰੱਬ ਤੇ ਨਹੀਂ ਖਲੋਤੀ ਹੁਣ।
ਹਾਂ, ਇਹ ਤਾਂ
ਰੱਬ ਤੋਂ ਪਾਰਾ ਪਰਾਂ ਹੋ ਗਿਆ ਹੈ। ਅੱਗੇ ਹੈਗਾ ਸੀ ਮਹਾਰਾਜ ਆਂਹਦਾ ਸੀ, ਹੁਣ ਸਾਰੀ ਦੁਨੀਆ ਹੋ ਗਈ ਜਿਵੇਂ ਤੂੰ ਆ ਹੈ ਵੇਖੀਂ, ਐ ਐ।
ਤੇ ਹੁਣ ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ? ਗੰਦ ਬਾਰੇ ਜਿਹੜਾ ਵਿੱਚ ਸਵਾਂਗ ਖੜ੍ਹਾ ਐ।
ਗੰਦ ਵੀ ਦਾਤਰੀਆਂ ਚੁੰਝਾਂ ਨਾਲ ਜੇ ਦਿਸਦਾ ਸੀ ਵੀ ਵੇਖਣੋਂ ਢਾਈਏ।
ਇਹ ਸਵਾਂਗ ਤਾਂ ਇਹ ਵਿੱਚ ਬਹੁਤ ਖੜ੍ਹਾ ਪਨੀਰੀ ਦੇ।
ਨਹੀਂ।
ਹੈਂ?
ਓਨਾ ਨਹੀਂ। ਤੂੰ ਵੀ
ਇਹਨਾਂ ਦੇ ਵਿੱਚ ਲਾਉਣ ਦੇ ਝੋਨੇ ਦੇ।
ਝੋਨਾ ਫਿਰ ਲਾਬੇ ਕਿੱਥੋਂ ਆਖਿਆ ਤੂੰ?
ਓ ਲਾਬੇ ਦਾ ਵਾਧੂ ਇੱਟ ਚੱਕਿਆ ਲਾਬੇ।
ਨਹੀਂ, ਕਿੱਥੋਂ ਆਖਿਆ? ਲਾਉਣ ਵਾਲੇ ਭਈਆਂ ਨੂੰ ਕਿ ਆਖਿਆ ਕਿ ਪੰਜਾਬੀ ਬੰਦੇ ਲਾਉਣਗੇ?
ਹਾਂ।
ਪੰਜਾਬੀ ਕਿ ਭਈਏ ਨੇ?
ਯਾਰ, ਬੰਦਿਆਂ ਦੀ ਤਾਂ ਸਾਨੂੰ ਕੋਈ ਨਹੀਂ, ਪਨੀਰੀ ਦਾ ਹੀ। ਹੋਰ ਸਾਨੂੰ ਕਿਸੇ ਗੱਲ ਦੀ ਘਾਟ ਨਹੀਂ ਗੀ ਮਾਰਦੀ।
ਨਹੀਂ, ਹੁਣ ਜਿਹੜਾ ਸਵੇਰੇ ਸ਼ੁਰੂ ਕਰਨਾ ਝੋਨਾ, ਪਨੀਰੀ ਇਹ ਪੱਟਣੀ ਕਿ ਹੋਰ ਕਿਤੇ ਲਾਉਣੀ ਏ?
ਉਹ ਪਨੀਰੀ ਆ, ਪਨੀਰੀ ਵੀ ਹੈਗੀ ਏ, ਜਿਨ੍ਹਾਂ ਨੂੰ ਸਿਆਣਿਆਂ ਦੇ ਵੀ ਉਹ ਸਾਰਾ ਕੁਝ ਕਿਰਪਾ ਮਹਾਰਾਜ ਦੀ।
ਹਾਂ, ਇਹ ਤਾਂ ਸਹੀ ਗੱਲ ਐ।
ਬੰਦਾ ਕੌਣ ਕਿਸੇ ਨੂੰ ਨਾ ਹੀ ਦੇ ਕੇ ਖੁਸ਼ ਏ। ਕਿਸੇ ਨੇ ਆਖਿਆ ਨਾ ਵਸਦੇ ਮਹਾਰਾਜਿਆਂ ਦਾ ਨਗਰੀ ਤੇਰੀ, ਤੈਨੂੰ ਕਿਸਮਤ ਮਿਲਣੀ, ਬੰਦਾ ਕੌਣ ਦੇ ਸਕਦਾ? ਤੈਨੂੰ ਮੈਂ ਆਖਾਂ, ਤੈਨੂੰ ਕੋਈ ਦੇ ਦੇਗਾ ਬੈਠਾ? ਕਿਸੇ ਨਹੀਂ ਦੇਣਾ। ਭੁੱਖਾ ਮਰੇਗਾ, ਆਖਣਗੇ, ਆਹ ਕੰਜਰ ਭੁੱਖਾ ਮਰਦਾ ਈ ਐ। ਐਂ ਹੀ ਐ।
ਹਾਂ, ਇਹਨੂੰ ਉਹ ਕਹਿੰਦੇ, ਇਹਨੂੰ ਇਵੇਂ ਰਹਿਣ ਦੇ, ਇਹਦੀ ਮਦਦ ਨਾ ਕਰੋ ਇਹਦੀ।
ਹੈਂ?
ਇਵੇਂ ਕਹਿੰਦੇ ਵੀ ਇਵੇਂ ਰਹਿਣ ਦੇ, ਇਹਦੀ ਮਦਦ ਨਾ ਕਰੋ।
ਵੀ ਆਪਾਂ ਤਮਾਸ਼ਗਿਰੀ। ਹਾਂ।
ਗੱਲ ਐ ਅੱਜ ਕੱਲ੍ਹ ਬੰਦਾ ਨਾ।
ਤੂੰ ਹੁਣ ਘਰੇ ਬੈਠਾ ਰਹੇਗਾ ਭੁੱਖਾ, ਤੈਨੂੰ ਕਿਸੇ ਨਹੀਂ ਦੇਣਾ। ਤੇ ਜੇ ਤੇਰੇ ਕੋਲ ਹੋਊਗਾ ਵੇ, ਹਾਏ, ਦੀਵਾ ਜਾਗਦਾ ਈ ਜੱਟਾਂ ਦਾ, ਤਾਂ ਫਿਰ ਵੀ ਜਗਾ ਈ ਜਾਂਦਾ ਈ।
ਹਾਂ, ਇਹ ਤਾਂ ਹੈ, ਸਹੀ ਗੱਲ।
ਇਹਨਾਂ ਦਾ ਅਜੇ ਵੀ ਜਾਗਦਾ ਈ, ਉਹਨੇ ਆਹ ਵੇ 700 ਦੇ ਜਾਗਦਾ ਈ ਐ। ਉਹਨੇ ਨਾ ਤੇਰਾ ਹੀ ਬੁੱਝਣਾ ਈ ਫੁੱਦੀ ਦਿਆ।
ਇਹਨਾਂ ਗਾਲ ਨਾ ਕੱਢੀ ਕਰਨਾ ਵਿੱਚ, ਇੱਥੇ ਕੰਮ ਮਾਰ ਦੇਣਾ ਤੂੰ। ਤੇ ਤਿੰਨ ਤੇਰੇ ਗਾਲਾਂ ਹੋ ਗਈਆਂ ਵਿੱਚ, ਚਾਰ, ਚਾਰੇ ਕੱਟਣੀਆਂ ਪੈਣੀਆਂ ਨੇ। ਹੈਂ? ਉਹੀ ਗੱਲ ਏ, ਤਿੰਨ ਗਾਲਾਂ ਕੱਢਣੀਆਂ ਪੈਣੀਆਂ ਨੇ, ਚਾਰ।
ਮਹਾਰਾਜ ਦੇਣ ਵਾਲਾ ਐ।
ਉਹ ਮੇਰੀ ਗੱਲ ਸੁਣ ਇੱਧਰ ਇੱਕ ਮਿੰਟ, ਆਪਣੀ ਵੀਡੀਓ ਬਹੁਤ ਦੂਰ ਤੱਕ ਜਾਣੀ ਆ।
ਯਾਰ, ਫੇਰ
ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ, ਬਹੁਤ ਦੂਰ ਤੱਕ ਜਾਣੀ ਆ। ਗਾਲਾਂ ਨਾ ਕੱਢੀਂ ਕਰ ਵਿੱਚ। ਰਾਜਸਥਾਨ 'ਚ ਵੀ ਜਾਣੀ ਆ, ਹਰਿਆਣੇ 'ਚ ਵੀ ਜਾਣੀ ਆ, ਗੁਜਰਾਤ 'ਚ ਵੀ। ਪਹਿਲੇ ਉਹਨਾਂ ਨੂੰ ਤਾਂ ਨਹੀਂ ਪਤਾ ਲੱਗਣਾ ਗਾਲ ਕਿਹਨੂੰ ਕਹਿੰਦੇ, ਕੀ ਕੀ ਬੋਲੀ ਜਾਂਦਾ। ਬਾਕੀ ਜਿਹੜਾ ਆਪਣੇ ਪੰਜਾਬੀ, ਉਹਨਾਂ ਬੰਦੇ ਨੂੰ ਪਤਾ ਲੱਗੂਗਾ ਵੀ ਗਾਲ ਕੱਢਦਾ ਇਹ।
ਕੋਈ ਨਹੀਂ, ਕੋਈ ਨਹੀਂ।
ਤੇ ਟਰੈਕਟਰ ਚਲਾ ਲੈਨਾ ਤੂੰ?
ਅਸੀਂ ਕੋਈ ਜਹਾਨ ਤੇ ਕੰਮ ਨਹੀਂ ਛੱਡਿਆ। ਕੋਈ ਵੀ ਦੁਨੀਆ ਤੇ ਆ, ਜਹਾਜ਼ ਵੀ ਚਲਾ ਲੈਨਾ ਮੈਂ, ਕਾਰ ਵੀ ਚਲਾ ਲੈਨਾ। ਹਾਂ।
ਇਹ ਤਾਂ ਹੈ।
ਨਹੀਂ ਛੱਡਿਆ।
ਤੇ ਬਾਈ ਜੀ, ਤੁਸੀਂ ਇਹਨਾਂ ਦੀ ਗੱਲਾਂ ਸੁਣੀਆਂ, ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਏਦਾਂ ਬੋਲਚਾਲ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਦਾ। ਤੇ ਬਾਕੀ ਜੀ ਬੰਦਾ ਬਹੁਤ ਵਧੀਆ, ਕੰਮ ਨੂੰ ਵੀ ਬਹੁਤ ਵਧੀਆ ਬੰਦਾ ਐ ਤੇ ਕੰਮ ਕਰਨ ਨੂੰ ਵੀ ਚੰਗਾ। ਇਹ ਗੱਲ ਨਹੀਂ ਹੈਗੀ ਕਿ ਕੰਮ ਬਹੁਤ ਵਧੀਆ ਕਰਦਾ ਬੰਦਾ, ਜਿੱਦਾਂ ਕਿ ਇੰਨਾ ਕੰਮ ਜੇਕਰ ਜਿਵੇਂ ਕਿ ਹੁਣ ਸਵਾਂਗ ਜਿਹਾ ਦੱਸੀ ਜਾਂਦੇ, ਇਹਦਾ 2 ਘੰਟਿਆਂ ਦਾ ਹੀ ਕੰਮ ਆ ਜਿੰਨਾ ਇਹਦੇ 'ਚ ਖੜ੍ਹਾ ਸੀ। ਬਾਕੀ ਇਹਨੇ ਮਿਹਨਤ ਵੀ ਬਹੁਤ ਕੀਤੀ ਆ, ਬਹੁਤ ਜ਼ਿਆਦਾ ਕਰਦਾ, ਉਹ ਗੱਲ ਨਹੀਂ ਗੀ। ਤੇ ਆਪਣਾ ਅੱਜ ਦਾ ਇੰਨਾ ਹੀ ਬਲੌਗ ਆ, ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।